ਅੱਜ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ।
ਜੁਗਾਂ ਜੁਗਾਂ ਤੋਂ ਕਰਨ ਕਬੱਡੀ, ਜੁਗਾਂ ਜੁਗਾਂ ਤੋਂ।
ਰਤਬਾ ਵੱਡਾ ਹੈ ਬੰਟੀ ਦੀ ਰੇਡ।
ਲਓ ਟਿੱਬੇ ਪਿੰਡ ਵਾਲਾ ਬੰਟੀ ਅਗਲੀ ਕਬੱਡੀ ਪਾ ਰਿਹਾ, ਪਰ ਮੱਲੀਆਂ ਵਾਲਾ ਮਨੀ ਕਹਿੰਦੇ ਰਾਣੇ ਬਲਾਚੌਰੀਏ ਦਾ ਯਾਰ ਫੜਿਆ ਹੋਇਆ ਪੱਟ, ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ। ਆ ਕਬੱਡੀ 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 ਕਬੱਡੀ।
ਮਨੀ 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 ਮੱਲੀਆਂ ਵਾਲਾ ਤਗੜਾ ਜੱਫਾ ਹੈ। ਆ ਕਬੱਡੀ ਕਬੱਡੀ ਹੋਈ ਪਈ, ਹੁੱਲੇ ਹੁਲਾਰੇ ਆ ਰੀਸਾਂ ਇੱਕ ਜ਼ੋਰ ਦੇ ਨਾਲ ਹੈ। ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ।
ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ ਕਹਿੰਦੇ ਅੱਤ ਕਰਾ ਗਿਆ। ਆਹ ਮੱਲੀ ਵਾਲਾ ਕਹਿੰਦੇ ਅੱਤ ਕਰਾ ਗਿਆ। ਤੇ ਉਧਰ ਪੰਜਾਬ ਸਪੋਰਟਸ
ਹੋਵੇ ਫੁਰਤੀ ਦੇ ਪਿੰਡੇ ਵਿੱਚ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ ਤੇ ਜਵਾਨੀ ਉੱਡਣੇ ਪਰਿੰਦਿਆਂ ਨੂੰ ਫਿਰ ਘੇਰ ਫੜਦੀ। ਲਾ ਮਨੀ ਦੀ ਰੇਡ ਪਈ ਹੋਈ $500 ਤਿੰਨ ਕਬੱਡੀਆਂ ਤੇ। ਹਟ ਜਾਓ ਪਿੱਛੇ ਥੋੜਾ ਜਿਹਾ, ਥੋੜਾ ਜਿਹਾ ਇੱਧਰਲੇ ਪਾਸੇ ਆ ਜਾਓ। ਲਾ ਕਬੱਡੀ ਪਾਉਣ ਦੇ ਵਾਸਤੇ ਮਨੀ ਬੱਦੋ ਵਾਲੀ ਹੈ ਔਰ ਦੂਸਰੇ ਪਾਸੇ ਇਹ ਹੈ ਮਾਨਕੀ ਵਾਲਾ, ਮਾਨਕੀ ਵਾਲਾ, ਮਾਨਕੀ ਵਾਲਾ ਟੱਕਰ ਦੀ ਕੋਸ਼ਿਸ਼ ਕਰਦਾ। ਕਬੱਡੀ ਕਬੱਡੀ ਹੋਈ ਪਈ, ਹਟ ਗਿਆ ਮੁੰਡਾ ਪਿੱਛੇ। ਆ ਸੱਜੇ ਖੱਬੇ ਕਬੱਡੀ, ਬੱਲੇ ਹੁਲਾਰੇ ਜਿਗਰਾ ਆ ਮੈਦਾਨ ਦੇ ਵਿੱਚ ਹੈ।
ਗੋਪੀ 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 ਗੋਪੀ।
ਆ ਨਹੀਂ ਰੀਸਾਂ, ਨਹੀਂ ਰੀਸਾਂ, ਕਮਾਲ।
ਇਹ ਹੈ ਕਬੱਡੀ ਕੋਚ ਦਰਸ਼ਨ ਸਿੰਘ ਮਾਨਕੀ ਦਾ ਚੰਡਿਆ ਹੋਇਆ ਕਹਿੰਦੇ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਬੱਡੀ।
$500 ਗੋਪੀ ਕਬੱਡੀਆਂ ਪਾਉਂਦਾ, ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਆ। ਤਿੱਖੇ ਨੇ ਤੀਰਾਂ ਵਰਗੇ ਆ ਤੇ ਸ਼ਮਸ਼ੀਰਾਂ ਵਰਗੇ, ਬਿਨਕ ਮੈਦਾਨੇ ਗੱਭਰੂ ਆ ਕੇ ਤਸਵੀਰਾਂ ਵਰਗੇ ਆ। ਤਸਵੀਰਾਂ ਬਣੇ ਹੋਏ ਕਬੱਡੀ ਦੇ ਖਿਡਾਰੀਆਂ ਦੇ ਵਿੱਚੋਂ ਕੌਣ ਕੌਣ ਜੱਫਾ ਲਾਉਂਦਾ ਇਧਰਲੇ ਪਾਸੇ? ਕਮਾਲ ਹੋਈ ਪਈ ਆ। ਖੁੱਚ ਕੱਢਣੀ ਬੜੀ ਔਖੀ, ਲਾਉਣੀ ਕਬੱਡੀ ਵਿੱਚ ਢਾਕ ਢਾਕ ਮਿੱਤਰੋ। ਇਹ ਰਵੀ ਹੈ ਸਿੱਧਵਾਂ ਦੋਨਾਂ ਵਾਲਾ, ਤਕੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ। ਕਮਾਲ ਹੋਈ ਪਈ, ਬੱਲੇ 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 ਹੈ। ਹਾ ਹਾ ਹਾ।
ਪੁਆਇੰਟ ਕਹਿੰਦੇ ਬੱਦੋ ਵਾਲੀਏ ਮਨੀ ਨੇ ਜੋੜਿਆ। ਜਿਹਨੂੰ ਜਿਹਨੂੰ।